ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਿਵੇਂ ਤੁਸੀਂ ਸਾਰੇ ਜਣੇ? ਉਮੀਦ ਹੈ ਕਿ ਸਾਰੇ ਜਣੇ ਵਧੀਆ ਹੋਵੋਗੇ ਤੇ ਮਸਤ ਹੋਵੋਗੇ। ਤੇ ਅੱਜ ਆਪਾਂ ਕਰਨੇ ਵਾਲੇ ਆ, ਕਿਉਂਕਿ ਮੈਂ ਯੈਲੋ ਡਰੈਸ ਪਾਈ ਹੈ ਤੇ ਯੈਲੋ makeup ਕਰਾਂਗੇ, ਆਈਜ਼ makeup ਯੈਲੋ ਕਰਾਂਗੇ, ਠੀਕ ਆ। ਤੇ ਉਸ ਤੋਂ ਪਹਿਲਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਨਾਲ ਵਾਸ਼ ਕਰ ਲੈਣਾ। ਵਾਸ਼ ਕਰਨ ਤੋਂ ਬਾਅਦ ਫਿਰ ਤੁਸੀਂ ਕੋਈ ਵੀ ਸਨਸਕਰੀਨ ਲਗਾਉਣੀ ਹੈ। ਸਨਸਕਰੀਨ ਮੈਂ ਸਕਿਪ ਕਰ ਦਿੱਤੀ, ਠੀਕ ਆ। ਤੇ ਬਟ ਮੈਂ ਸਨਸਕਰੀਨ ਲਗਾਈ ਸੀ। ਸਨਸਕਰੀਨ ਲਗਾਉਣ ਤੋਂ ਬਾਅਦ ਫਿਰ ਮੈਂ ਪ੍ਰਾਈਮਰ ਲਗਾਇਆ। ਪ੍ਰਾਈਮਰ ਲਗਾਉਣ ਤੋਂ ਬਾਅਦ ਉਹਨੂੰ ਆਪਣੇ ਹੈਂਡ ਦੇ ਨਾਲ ਹੀ ਚੰਗੀ ਤਰ੍ਹਾਂ ਨਾਲ ਬਲੈਂਡ ਕਰ ਦਿੱਤਾ। ਫਿਰ ਮੈਂ ਲਗਾਉਂਗੀ HD ਦਾ ਜਿਹੜਾ ਹੈਗਾ ਕੰਸੀਲਰ ਆਪਣੀ ਆਈਜ਼ ਤੇ, ਕਿਉਂਕਿ ਪਹਿਲਾਂ ਮੈਂ ਆਈਜ਼ makeup ਕਰਨ ਵਾਲੀ ਹਾਂ। ਤੇ ਮੈਂ ਕੰਸੀਲਰ ਲਗਾਇਆ ਆਪਣੀ ਆਈਜ਼ ਦੇ ਉੱਪਰ। ਤੇ ਫਿਰ ਮੈਂ ਆਪਣੇ ਸਕਿਨ ਦੇ ਅਕੋਰਡਿੰਗ ਤੁਸੀਂ ਕੰਸੀਲਰ, ਜੋ ਵੀ ਫਾਊਂਡੇਸ਼ਨ ਹੁੰਦੀ ਹੈ, ਆਪਣੀ ਸਕਿਨ ਦੇ ਅਕੋਰਡਿੰਗ ਲੈਣੀ ਹੈ, ਠੀਕ ਹੈ। ਤੇ ਫਿਰ ਉਹਨੂੰ ਚੰਗੀ ਤਰ੍ਹਾਂ ਨਾਲ ਬਿਊਟੀ ਬਲੈਂਡਰ ਨਾਲ ਜਾਂ ਫਿਰ ਤੁਸੀਂ ਬਰੱਸ਼ ਦੇ ਨਾਲ ਉਹਨੂੰ ਤੁਸੀਂ ਬਲੈਂਡ ਕਰ ਸਕਦੇ ਹੋ, ਠੀਕ ਆ। ਤੇ ਬਲੈਂਡਿੰਗ ਤੁਹਾਡੀ ਜਿਹੜੀ ਉਹ ਚੰਗੀ ਤਰ੍ਹਾਂ ਨਾਲ ਹੋਣੀ ਚਾਹੀਦੀ। ਜੇਕਰ ਤੁਸੀਂ ਬਲੈਂਡਿੰਗ ਚੰਗੀ ਤਰ੍ਹਾਂ ਨਹੀਂ ਕਰੋਗੇ ਤਾਂ ਤੁਹਾਡਾ ਜਿਹੜਾ makeup ਉਹ ਵਧੀਆ ਨਹੀਂ ਆਊਗਾ। ਤੇ ਦੇਖੋ, ਮੈਂ ਇੱਥੇ ਬਲੈਂਡ ਕਰ ਦਿੱਤਾ, ਠੀਕ ਆ। ਚੰਗੀ ਤਰ੍ਹਾਂ ਬਲੈਂਡਿੰਗ ਕਰਨ ਤੋਂ ਬਾਅਦ ਫਿਰ ਮੈਂ ਲਗਾਉਂਗੀ ਆਪਣੇ ਆਈਜ਼ ਤੇ ਯੈਲੋ ਜਿਹੜਾ ਹੈਗਾ ਆਈ ਸ਼ੈਡੋ, ਤੇ ਉਹਨੂੰ ਫਿਰ ਮੈਂ ਛੋਟੇ ਜਿਹੇ ਬਰੱਸ਼ ਦੇ ਨਾਲ ਬਲੈਂਡ ਕਰ ਰਹੀ ਹਾਂ। ਤੇ ਚੰਗੀ ਤਰ੍ਹਾਂ ਬਲੈਂਡਿੰਗ ਤੇ ਚੰਗੀ ਤਰ੍ਹਾਂ ਧਿਆਨ ਦੇਣਾ। ਮੈਂ ਹਰ ਵਾਰ ਵੀਡੀਓ ਦੇ ਵਿੱਚ ਇਹੀ ਬੋਲਦੀ ਹਾਂ ਕਿ ਤੁਸੀਂ ਚੰਗੀ ਤਰ੍ਹਾਂ ਨਾਲ ਬਲੈਂਡਿੰਗ ਕਰਨਾ, ਠੀਕ ਆ। ਤੇ ਫਿਰ ਮੈਂ ਲਗਾਇਆ, ਬਲੈਂਡਿੰਗ ਕਰਨ ਤੋਂ ਬਾਅਦ ਫਿਰ ਸਕੈਚ ਲਾਈਨਰ ਲਗਾਇਆ, ਠੀਕ ਆ। ਤੇ ਦੇਖੋ, ਤੁਸੀਂ ਬਿਗਨਰ ਹੋ ਤੇ ਤੁਹਾਡੇ ਲਈ ਇਹ ਵਾਲਾ ਲਾਈਨਰ ਬਹੁਤ ਵਧੀਆ। ਸਕੈਚ ਆਈਲਾਈਨਰ ਨਾਲ ਤੁਸੀਂ ਡਰਾਅ ਕਰ ਸਕਦੇ ਆ ਆਪਣੇ ਲਾਈਨਰ ਨੂੰ, ਠੀਕ ਆ। ਤੇ ਚੰਗੀ ਤਰ੍ਹਾਂ ਤੁਸੀਂ ਡਰਾਅ ਕਰ ਦੇਣਾ ਇਹਦੇ ਨਾਲ ਹੀ, ਸਕੈਚ ਨਾਲ। ਤੇ ਥੋੜ੍ਹਾ ਮੈਂ ਵਿੰਗ ਲਾਈਨਰ ਲਗਾਇਆ ਸੀਗਾ, ਕਿਉਂਕਿ ਮੈਨੂੰ ਵਿੰਗ ਲਾਈਨਰ ਥੋੜ੍ਹਾ ਕਾਫੀ ਚਿਰ ਹੋ ਗਿਆ ਸੀ ਲਗਾਇਆ ਨਹੀਂ ਸੀ, ਇਸ ਕਰਕੇ ਮੈਂ ਥੋੜ੍ਹਾ ਵਿੰਗ ਲਾਈਨਰ ਲਗਾਇਆ, ਦੇਖੋ। ਤੇ ਉਹਨੂੰ ਫਿਰ ਮੈਂ ਚੰਗੀ ਤਰ੍ਹਾਂ ਨਾਲ, ਕੋਈ ਲਾਈਨ ਨਾ ਕੋਈ ਵਿੱਚ ਲਾਈਨ ਤੇ ਬਾਅਦ ਕੋਈ ਡੋਟ ਨਾ ਕੋਈ ਦਿਸੇ, ਹੈ ਨਾ, ਤੇ ਚੰਗੀ ਤਰ੍ਹਾਂ ਲਗਾ ਰਹੀ ਹਾਂ। ਉਸ ਤੋਂ ਬਾਅਦ, ਲਗਾਉਣ ਤੋਂ ਬਾਅਦ ਫਿਰ ਮੈਂ ਲਗਾਇਆ ਹੈਗਾ ਕਾਜਲ, ਤੇ ਚੰਗੀ ਤਰ੍ਹਾਂ ਕਾਜਲ ਨੂੰ ਵੀ ਲਗਾਉਂਗੀ। ਉਸ ਤੋਂ ਬਾਅਦ ਫਿਰ ਮੈਂ ਕਾਜਲ ਲਗਾਉਣ ਤੋਂ ਬਾਅਦ ਫਿਰ ਮੈਂ ਚੰਗੀ ਤਰ੍ਹਾਂ ਨਾਲ ਬਲੈਂਡ ਕਰ ਦੂੰਗੀ ਉਹਨੂੰ ਵੀ ਬਰੱਸ਼ ਦੇ ਨਾਲ, ਤਾਂ ਕਿ ਸਾਡਾ ਜਿਹੜਾ ਲੌਂਗ ਲਾਸਟਿੰਗ ਤੱਕ ਦਾ ਜਿਹੜਾ ਆਈਜ਼ makeup ਟਿਕਾ ਰਹੇ, ਹੈ ਨਾ, ਲੌਂਗ ਲਾਸਟਿੰਗ ਤੱਕ ਚੱਲੇ। ਤੇ ਕਿਉਂਕਿ ਅੱਜ ਫੰਕਸ਼ਨ ਸੀਗਾ ਤੇ ਉਹਦੇ ਵਿੱਚ ਥੋੜ੍ਹਾ makeup ਲੌਂਗ ਲਾਸਟਿੰਗ ਤੱਕ ਹੀ ਚੱਲਣਾ, ਸ਼ਾਮ ਤੱਕ ਫੰਕਸ਼ਨ ਸੀਗਾ। ਤੇ ਫਿਰ ਮੇਰਾ ਆਈਜ਼ ਜਿਹੜਾ makeup ਉਹ ਕੰਪਲੀਟ ਹੋ ਗਿਆ। ਤੇ ਉਸ ਤੋਂ ਬਾਅਦ ਮੈਂ 50 ਮੀ ਦੀ ਜਿਹੜੀ ਹੈਗੀ ਆ ਫਾਊਂਡੇਸ਼ਨ ਉਹ ਲਈ ਆ, ਤੇ ਡੋਟ ਡੋਟ ਕਰਕੇ ਥੋੜ੍ਹੀ ਜਿਹੀ ਮੈਂ ਲਈ ਆ, ਬਸ ਜਸਟ ਬਲੈਂਡ ਕਰ ਦਿੱਤੀ ਉਹਨੂੰ ਫਿਰ ਮੈਂ ਬਰੱਸ਼ ਦੇ ਨਾਲ। ਤੇ ਜੇਕਰ ਤੁਸੀਂ ਬਿਊਟੀ ਬਲੈਂਡਰ ਨਾਲ ਕਰ ਸਕਦੇ ਹੋ ਬਲੈਂਡ, ਤਾਂ ਬਿਊਟੀ ਬਲੈਂਡਰ ਨਾਲ ਕਰ ਲਓ, ਬਟ ਮੈਂ ਜਿਹੜਾ ਹੈਗਾ ਜ਼ਿਆਦਾਤਰ ਮੈਂ ਬਰੱਸ਼ ਦੇ ਨਾਲ ਹੀ ਬਲੈਂਡ ਕਰਦੀ ਹਾਂ, ਠੀਕ ਆ। ਤੇ ਬਲੈਂਡ ਕਰਨ ਤੋਂ ਬਾਅਦ ਦੇਖੋ, ਫੇਸ ਕਾਫੀ ਚੇਂਜ ਹੋ ਗਿਆ, ਹੈ ਨਾ। ਤੇ ਫਿਰ ਮੈਂ ਲਈ ਆਈਬਰੋ ਪੈਨਸਿਲ ਤੇ ਆਈਬਰੋ ਨੂੰ ਸੈੱਟ ਕੀਤਾ। ਫਿਰ ਦੂਜੀ ਸਾਈਡ ਤੇ ਛੋਟੀ ਜਿਹੀ ਕੋਮ ਸੀ ਆਈਬਰੋ ਵਾਲੀ, ਤੇ ਉਹਦੇ ਨਾਲ ਮੈਂ ਆਪਣੇ ਆਈਬਰੋ ਨੂੰ ਸੈੱਟ ਕਰ ਦਿੱਤਾ। ਤੇ ਦੇਖੋ, ਲੁੱਕ ਦੇਖੋ ਕਿੰਨੀ ਵਧੀਆ ਹੋ ਗਈ ਹੈ ਨਾ। ਤੇ ਫਿਰ ਮੈਂ ਲਗਾਉਂਗੀ ਇੱਥੇ ਫੇਸ ਨੂੰ ਕਰੂੰਗੀ, ਜਿਹੜਾ ਆਪਣੇ ਫੇਸ ਤੇ ਫਾਊਂਡੇਸ਼ਨ ਬੇਸ ਲਗਾਇਆ ਸੀ, ਉਹਨੂੰ ਕਰ ਦੂੰਗੀ ਲੂਜ਼, ਸੌਰੀ, ਕੰਪੈਕਟ ਪਾਊਡਰ ਦੇ ਨਾਲ ਸੈੱਟ।
ਤੇ ਇਹਨੂੰ ਸੈੱਟ ਕਰਨਾ ਤੁਹਾਡਾ ਜਿਹੜਾ ਕੰਪੈਕਟ ਪਾਊਡਰ ਬਹੁਤ ਜ਼ਰੂਰੀ ਹੈ, ਇਹਦੇ ਨਾਲ ਤੁਹਾਡਾ ਜਿਹੜਾ ਮੇਕਅਪ ਟਿਕਿਆ ਰਹਿੰਦਾ, ਠੀਕ ਆ। ਤੇ ਕੰਪੈਕਟ ਪਾਊਡਰ ਲਗਾਉਣਾ ਕਦੀ ਨਹੀਂ ਭੁੱਲਣਾ, ਠੀਕ ਆ। ਤੇ ਉਸ ਤੋਂ ਬਾਅਦ ਮੈਂ ਬਰੱਸ਼ ਦੇ ਨਾਲ ਹੀ ਉਹਨੂੰ ਕੰਪੈਕਟ ਪਾਊਡਰ ਨੂੰ ਲਗਾ ਰਹੀ ਹਾਂ ਆਪਣੇ ਫੇਸ ਦੇ ਉੱਤੇ। ਫਿਰ ਮੈਂ ਲਗਾਉਂਗੀ ਸ਼ੂਗਰ ਦਾ ਹੈਗਾ ਬਲਸ਼ਰ। ਬਲਸ਼ਰ ਵੀ ਥੋੜ੍ਹਾ ਜਿਹਾ ਮੈਂ ਜਸਟ ਲਗਾਉਂਗੀ, ਕਿਉਂਕਿ ਅੱਜ ਕੱਲ੍ਹ ਨੈਚੁਰਲੀ ਮੇਕਅਪ ਚੱਲਣ ਦਿਆ ਨਾ, naturally makeup look, no makeup look ਚੱਲਣ ਡਈ ਹੈ, ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਹੀ ਲਗਾਇਆ ਸੀ ਬਲਸ਼ਰ। ਤੇ ਇਹ ਪੀਚ ਕਲਰ ਦਾ ਸੀਗਾ ਬਲਸ਼ਰ, ਤੇ ਉਹਨੂੰ ਮੈਂ ਨੋਜ਼ ਤੇ, ਚਿਨ ਤੇ ਲਗਾਇਆ। ਤੇ ਉਸ ਤੋਂ ਬਾਅਦ ਫਿਰ ਮੈਂ ਚੰਗੀ ਤਰ੍ਹਾਂ ਬਲੈਂਡ ਕਰ ਦਿੱਤਾ। ਤੇ ਇੱਥੇ ਮੈਂ ਲਗਾ ਰਹੀ ਹਾਂ ਜੀ, ਆਪਣੇ ਲਿਪਸ ਦੀ ਆਊਟਲਾਈਨ ਕਰ ਰਹੀ ਹਾਂ। ਥੋੜ੍ਹਾ ਬਰਾਊਨਿਸ਼ ਕਲਰ ਆ, ਉਹਦੇ ਨਾਲ ਥੋੜ੍ਹਾ ਕਰੂੰਗੀ। ਤੇ ਜਿਹੜੀ ਹੈਗੀ ਲਿਪਸ ਦੀ ਸ਼ੇਪ ਬਹੁਤ ਵਧੀਆ ਬਣ ਜਾਂਦੀ ਹੈ, ਦੇਖਣਾ ਤੁਸੀਂ, ਦੇਖੋ ਕਿੰਨੀ ਵਧੀਆ ਲੱਗਦੀ ਪਈ ਹੈ ਨਾ। ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਮਹਿਰੂਨ ਜਿਹਾ ਕਲਰ ਲਿਆ ਲਿਪਸਟਿਕ ਦਾ, ਉਹਨੂੰ ਫਿਲ ਕਰ ਦਿੱਤਾ। ਫਿਲ ਵੀ ਚੰਗੀ ਤਰ੍ਹਾਂ ਕਰਨਾ, ਬਲੈਂਡ ਕਰ ਦੇਣਾ ਚੰਗੀ ਤਰ੍ਹਾਂ ਬਰੱਸ਼ ਦੇ ਨਾਲ, ਠੀਕ ਆ। ਉਸ ਤੋਂ ਬਾਅਦ ਫਿਰ ਮੈਂ ਹਾਈਲਾਈਟਰ ਲਿਆ, ਸ਼ੂਗਰ ਦਾ ਹੀ ਹਾਈਲਾਈਟਰ ਆ, ਤੇ ਉਹਨੂੰ ਆਪਣੇ ਚੀਕਸ ਤੇ, ਨੋਜ਼ ਤੇ, ਫੋਰਹੈੱਡ ਤੇ ਲਗਾਉਂਗੀ ਚੰਗੀ ਤਰ੍ਹਾਂ ਨਾਲ। ਤੇ ਇਹਦੇ ਨਾਲ ਜਿਹੜੀ ਤੁਹਾਡੀ ਹੈਗੀ ਆ ਗਲੋ ਆ ਜਾਊਗਾ ਫੇਸ ਤੇ, ਤੇ ਤੁਹਾਡਾ ਫੇਸ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਤੇ ਗਲੋਇੰਗ ਗਲੋਇੰਗ ਲੱਗਦਾ ਨਾ। ਦੇਖੋ ਕਿੰਨਾ ਵਧੀਆ ਫੇਸ ਲੱਗਣ ਦਿਆ। ਤੇ ਉਸ ਤੋਂ ਬਾਅਦ ਮੇਰੀ ਇਹ ਫਾਈਨਲ ਲੁੱਕ ਆ। ਤੇ ਜੇਕਰ ਮੇਰੀ ਫਾਈਨਲ ਲੁੱਕ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਨੈਕਸਟ ਵੀਡੀਓ ਦੇ ਵਿੱਚ। ਤੇ ਪਲੀਜ਼ ਕਮੈਂਟ ਦੇ ਵਿੱਚ ਦੱਸਣਾ ਕਮੈਂਟ ਤਾਂ ਕਿ ਮੇਕਅਪ ਕਿੱਦਾਂ ਦਾ ਹੋਇਆ, ਠੀਕ ਆ।